ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Punjab punjabi ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਿਵੇਂ ਕਿ ਅਸੀਂ ਵੇਖ ਰਹੇ ਹਾਂ ਕਿ ਸਰਦੀਆਂ ਦਾ ਸੀਜ਼ਨ ਆ ਚੁੱਕਿਆ ਹੈ ਤੇ ਸਰਦੀਆਂ ਵਿੱਚ ਹੀ ਵਿਆਹਾਂ ਦੇ ਸੀਜ਼ਨ ਵੀ ਸ਼ੁਰੂ ਹੋ ਚੁੱਕੇ ਨੇ ਤੇ ਸਾਨੂੰ ਸਾਰਿਆਂ ਨੂੰ ਬਾਹਰ ਅੰਦਰ ਜਾਣਾ ਪੈਂਦਾ ਹੈ। ਬਟ ਸਾਨੂੰ ਲੇਡੀਜ਼ ਨੂੰ ਆਪਣੇ ਕੱਪੜਿਆਂ ਨੂੰ ਲੈ ਕੇ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ ਸਰਦੀਆਂ 'ਚ, ਕਿਉਂਕਿ ਘਰੇ ਤਾਂ ਕੁਛ ਵੀ ਚੱਲ ਜਾਂਦਾ, ਪਰ ਬਾਹਰ ਅੰਦਰ ਜਦੋਂ ਆਪਾਂ ਜਾਣਾ ਹੁੰਦਾ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਲੱਗਦਾ ਕਿ ਥੋੜ੍ਹੀ ਸਟਾਈਲਿਸ਼ ਲੁੱਕ ਲੱਗੇ। ਅੱਜ ਅਸੀਂ ਗੱਲ ਕਰਾਂਗੇ ਕਿ ਸਰਦੀਆਂ 'ਚ ਆਪਾਂ ਕੁੜਤੀ ਜਾਂ ਆਪਣੇ ਸੂਟ ਨਾਲ ਕੀ ਪਹਿਨ ਸਕਦੇ ਹਾਂ, ਕਿਵੇਂ ਕਿਵੇਂ ਆਪਾਂ ਆਪਣੇ ਸੂਟ ਨੂੰ ਸਟਾਈਲ ਕਰ ਸਕਦੇ ਹਾਂ। ਜੇ ਆਪਾਂ ਗੱਲ ਕਰੀਏ ਜੀਨਸ ਵਗੈਰਾ ਦੀ, ਤਾਂ ਉਹਦੇ ਨਾਲ ਕੋਈ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਉਹਦੇ ਨਾਲ ਅਸੀਂ ਕੋਈ ਵੀ ਜੈਕਟ ਵਗੈਰਾ ਪਾ ਸਕਦੇ ਹਾਂ, ਉਹ ਵਧੀਆ ਲੁੱਕ ਦਿੰਦੀ ਹੈ। ਪਰ ਜੇ ਗੱਲ ਕਰੀਏ ਕਮੀਜ਼ ਕੁੜਤੀ ਦੀ, ਤਾਂ ਕੁੜਤੀ ਦੇ ਨਾਲ ਜੈਕਟ ਪਾਈਏ ਤਾਂ ਥੋੜ੍ਹੀ ਜਿਹੀ ਅਜੀਬ ਲੱਗਦੀ ਹੈ ਅਤੇ ਸਵੈਟ ਸ਼ਰਟ ਵਗੈਰਾ ਉਹ ਵੀ ਕਮੀਜ਼ ਨਾਲ ਚੰਗੀ ਨਹੀਂ ਲੱਗਦੀ। ਤਾਂ ਆਪਣੇ ਲਈ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਕਿ ਸਰਦੀਆਂ ਵਿੱਚ ਕਮੀਜ਼ ਕੁੜਤੀ ਦੇ ਨਾਲ ਕੀ ਪਹਿਨਿਆ ਜਾਵੇ। ਆਪਾਂ ਪਹਿਲਾਂ ਗੱਲ ਕਰਦੇ ਹਾਂ ਕਿ ਜੇ ਤੁਹਾਡੇ ਕੋਲ ਕੋਈ ਫਲੇਅਰਡ ਕੁੜਤੀ ਹੈ ਜਾਂ ਅਨਾਰਕਲੀ ਕੁੜਤੀ ਹੈ, ਤਾਂ ਇਹ ਕੁੜਤੀ ਦੇ ਨਾਲ ਤੁਸੀਂ ਲੌਂਗ ਜੈਕਟ ਪਾ ਸਕਦੇ ਹੋ। ਇਹ ਤੁਸੀਂ ਟਰਾਈ ਕਰਕੇ ਵੇਖਿਓ, ਬਹੁਤ ਸਮਾਰਟ ਲੁੱਕ ਦਿੰਦੀ ਹੈ ਲੌਂਗ ਜੈਕਟ ਹੈ ਜਿਹੜੀ। ਹੁਣ ਜਿਵੇਂ ਕੋਈ ਪਲਾਜ਼ੋ ਕੁੜਤੀ ਜਾਂ ਫਿਰ ਸੂਟ, ਤਾਂ ਉਹਦੇ ਨਾਲ ਤੁਸੀਂ ਇੱਕ ਛੋਟੀ ਜੈਕਟ ਟਰਾਈ ਕਰ ਸਕਦੇ ਹੋ। ਇਹ ਵੀ ਹੈ ਕਿ ਜਿਹੜੀ ਤੁਸੀਂ ਜੈਕਟ ਪਹਿਨੋਗੇ ਉਹ ਸ਼ੋਰਟ ਹੀ ਹੋਵੇ, ਕਿਉਂਕਿ ਜੋ ਵੱਡੀਆਂ ਜੈਕਟ ਹੁੰਦੀਆਂ ਨੇ ਉਹ ਥੋੜ੍ਹੀਆਂ ਫਲਫੀ ਜਿਹੀ ਲੁੱਕ ਦਿੰਦੀਆਂ ਨੇ, ਉਹ ਇੰਨੀ ਜ਼ਿਆਦਾ ਵਧੀਆ ਨਹੀਂ ਲੱਗਦੀ। ਜੀਨ ਨਾਲ ਤਾਂ ਵਧੀਆ ਲੱਗਦੀ ਹੈ, ਪਰ ਸੂਟ ਨਾਲ ਛੋਟੀ ਜੈਕਟ ਹੀ ਵਧੀਆ ਲੱਗਦੀ ਹੈ। ਸ਼ੋਰਟ ਜੈਕਟ ਦੇ ਨਾਲ ਤੁਸੀਂ ਚਾਹੋ ਤਾਂ ਦੁਪੱਟੇ ਨੂੰ ਸਕਿੱਪ ਵੀ ਕਰ ਸਕਦੇ ਹੋ, ਪਰ ਜੇ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਤਰੀਕੇ ਨਾਲ ਫਰੰਟ 'ਤੇ ਰੱਖ ਕੇ ਦੁਪੱਟੇ ਨੂੰ ਸਟਾਈਲ ਕਰ ਸਕਦੇ ਹੋ। ਇਹ ਵੀ ਇੱਕ ਵਧੀਆ ਲੁੱਕ ਦਿੰਦਾ। ਅੱਗੇ ਗੱਲ ਕਰਦੇ ਹਾਂ woolen ਸ਼ਰੱਗ ਦੀ। ਤੁਸੀਂ ਆਪਣੀ ਕੁੜਤੀ ਦੇ ਨਾਲ ਇਸ ਤਰ੍ਹਾਂ ਦਾ woolen ਸ਼ਰੱਗ ਵੀ ਟਰਾਈ ਕਰ ਸਕਦੇ ਹੋ, ਬਟ ਇਹ ਵੀ ਸ਼ੋਰਟ ਹੋਣਾ ਚਾਹੀਦਾ ਅਤੇ ਗਰਮ ਵੀ ਹੁੰਦਾ। ਜੇ ਤੁਸੀਂ ਵਾਈਟ ਕਲਰ ਦਾ ਇਹ ਸ਼ਰੱਗ ਲੈਂਦੇ ਹੋ ਤਾਂ ਤੁਸੀਂ ਇਸ ਨੂੰ ਕਿਸੇ ਵੀ ਕਲਰ ਦੀ ਕਮੀਜ਼ ਨਾਲ ਟਰਾਈ ਕਰ ਸਕਦੇ ਹੋ। ਇਹ ਵੀ ਬਹੁਤ ਸਟਾਈਲਿਸ਼ ਲੱਗਦਾ। ਵੀ ਸ਼ੇਪ ਦਾ ਇਹਦਾ ਨੱਕ ਜਾਂਦਾ ਜਦੋਂ ਇਸ ਨੂੰ ਅਸੀਂ ਚੰਗੀ ਤਰ੍ਹਾਂ ਕੈਰੀ ਕਰਦੇ ਹਾਂ। ਕੁੜਤੀ ਦੇ ਨੀਚੇ ਤੁਸੀਂ ਵਾਰਮ ਲੈਗਿੰਗ ਪਾ ਸਕਦੇ ਹੋ ਅਤੇ ਉੱਪਰ ਇਸ ਤਰ੍ਹਾਂ ਦਾ ਸ਼ਰੱਗ ਪਾ ਸਕਦੇ ਹੋ, ਤਾਂ ਇਹਦੇ ਨਾਲ ਤੁਹਾਨੂੰ ਠੰਡ ਵੀ ਨਹੀਂ ਲੱਗੇਗੀ ਅਤੇ ਤੁਸੀਂ ਸਟਾਈਲਿਸ਼ ਵੀ ਲੱਗੋਗੇ।
ਅੱਗੇ ਆਪਾਂ ਗੱਲ ਕਰਦੇ ਹਾਂ ਬਲੇਜ਼ਰ ਦੀ। ਤੁਸੀਂ ਆਪਣੀ ਕੁੜਤੀ ਦੇ ਨਾਲ ਇੱਕ ਵਧੀਆ ਫਿਟਿੰਗ ਵਾਲਾ ਬਲੇਜ਼ਰ ਪਹਿਨ ਸਕਦੇ ਹੋ। ਇਹ ਵੀ ਬਹੁਤ ਵਧੀਆ ਲੱਗਦਾ ਹੈ ਅਤੇ ਇਹ ਇੱਕ ਥੋੜ੍ਹੀ ਜਿਹੀ ਪ੍ਰੋਫੈਸ਼ਨਲ ਲੁੱਕ ਦਿੰਦਾ। ਪਰ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਿਓ ਕਿ ਉਹ ਹੈ ਕਲਰ ਦਾ। ਜਾਂ ਤਾਂ ਤੁਸੀਂ ਯੂਨੀਵਰਸਲ ਕਲਰ ਲੈ ਸਕਦੇ ਹੋ, ਜਿਵੇਂ ਬਲੈਕ, ਵਾਈਟ ਜਾਂ ਬੇਜ ਕਲਰ, ਅਤੇ ਜਾਂ ਫਿਰ ਜੇ ਤੁਸੀਂ ਕੋਈ ਪਾਰਟੀਕੂਲਰ ਕਲਰ ਖਰੀਦਣਾ ਤਾਂ ਉਹਦਾ ਤੁਸੀਂ ਥੋੜ੍ਹਾ ਸ਼ੇਡ ਦਾ ਧਿਆਨ ਰੱਖਣਾ ਕਿ ਜਿਵੇਂ ਤੁਹਾਡੇ ਕੋਲ ਕੋਈ ਗਰੀਨ ਕਲਰ ਦੀ ਕਮੀਜ਼ ਹੈ ਤਾਂ ਉਹਦੇ ਨਾਲ ਤੁਸੀਂ ਗਰੀਨ ਕਲਰ ਦੀ ਜੈਕਟ ਜਾਂ ਬਲੇਜ਼ਰ ਖਰੀਦਣ ਦੀ ਬਜਾਏ ਜਾਂ ਤਾਂ ਤੁਸੀਂ ਇੱਕ ਸ਼ੇਡ ਲਾਈਟ ਖਰੀਦਿਓ ਜਾਂ ਫਿਰ ਇੱਕ ਸ਼ੇਡ ਤੁਸੀਂ ਡਾਰਕ ਖਰੀਦਿਓ। ਕਮੀਜ਼ ਦੇ ਨਾਲ ਦਾ ਸੇਮ ਕਲਰ ਦਾ ਜੈਕਟ ਜਾਂ ਬਲੇਜ਼ਰ ਨਾ ਖਰੀਦਿਓ, ਉਹ ਨਹੀਂ ਵਧੀਆ ਲੱਗਦਾ। ਤੁਸੀਂ ਜਿਵੇਂ ਬਲੇਜ਼ਰ ਜਾਂ ਜੈਕਟ ਦੇ ਨਾਲ ਹੀ ਉਹਦੇ ਨਾਲ ਦੇ ਫੁੱਟਵੀਅਰ ਉਹ ਵੀ ਟਰਾਈ ਕਰ ਸਕਦੇ ਹੋ, ਤਾਂ ਉਹ ਬਹੁਤ ਇੱਕ ਯੂਨੀਕ ਲੁੱਕ ਲੱਗੇਗੀ। ਐਂਡ 'ਤੇ ਅਸੀਂ ਗੱਲ ਕਰਦੇ ਹਾਂ ਕਿ ਤੁਸੀਂ ਬਲੈਕ ਕਮੀਜ਼ ਦੇ ਨਾਲ ਕੋਈ ਵੀ ਲਾਈਟ ਸ਼ੇਡ ਦਾ ਲੌਂਗ ਸ਼ਰੱਗ ਟਰਾਈ ਕਰ ਸਕਦੇ ਹੋ, ਇਹ ਵੀ ਬਹੁਤ ਵਧੀਆ ਲੁੱਕ ਦੇਵੇਗਾ। ਅਤੇ ਇਸ ਤਰ੍ਹਾਂ ਇਹਨਾਂ ਸਾਰੀਆਂ ਚੀਜ਼ਾਂ ਨਾਲ ਤੁਸੀਂ ਸਰਦੀਆਂ 'ਚ ਆਪਣੀ ਕੁੜਤੀ ਨੂੰ ਸਟਾਈਲ ਕਰ ਸਕਦੇ ਹੋ। ਉਮੀਦ ਹੈ ਕਿ ਸਾਡੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੇਗੀ ਅਤੇ ਤੁਹਾਡੇ ਲਈ ਹੈਲਪਫੁਲ ਹੋਵੇਗੀ। ਧੰਨਵਾਦ ਜੀ।